ਆ ਜਾਓ, ਇੱਧਰ ਆ ਜਾਓ।
ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ ਕਿ ਜਿਹੜਾ ਨਸ਼ਾ ਤਸਕਰ ਦੇ ਘਰ ਤੇ ਜਿਹੜਾ ਬੁਲਡੋਜ਼ਰ ਕਾਰਵਾਈ ਕੀਤੀ?
ਹਾਂ, ਇਹ ਆਪਣਾ ਨਸ਼ਾ ਤਸਕਰ ਹੈਗਾ ਸੀ ਮੋਹਨ ਸਿੰਘ ਸਨ of Bikkar Singh, Gobindgarh ਦਾ ਰਹਿਣ ਵਾਲਾ ਤੇ ਇਹ ਹੈਰੋਇਨ ਸਮਗਲਿੰਗ ਦਾ ਕੰਮ ਕਰਦਾ ਸੀਗਾ। ਇਹਦੇ ਤਿੰਨ ਪਰਚੇ ਦਰਜ ਹੈ ਤੇ ਕਾਫੀ ਦੇਰ ਤੋਂ ਕਰ ਰਿਹਾ ਸੀਗਾ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਾ ਵਿਰੁੱਧ ਮੁਹਿੰਮ 'ਚ ਜਿਹੜਾ ਡੈਮੋਲੀਸ਼ਨਸ ਦਾ ਆਲ ਓਵਰ ਪੰਜਾਬ ਚੱਲ ਰਿਹਾ, ਉਹਦੇ ਚ ਅੱਜ ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਉਹਦਾ ਘਰ ਹੈ ਡਿਮੋਲਿਸ਼ ਕੀਤਾ ਗਿਆ ਹੈ। ਇਹਦੇ ਕਾਫੀ ਦੇਰ ਤੋਂ ਇਹ ਡਰੱਗਸ ਦਾ ਕੰਮ ਕਰ ਰਿਹਾ ਤੇ ਹੁਣ ਫਿਲਹਾਲ ਇਹ ਹੁਣ ਪਿੱਛੇ ਹੀ ਬਾਹਰ ਆਇਆ ਹੈਗਾ। ਤਿੰਨ ਪਰਚੇ ਇਹਦੇ ਤੇ ਪਹਿਲਾਂ ਦਰਜ ਹੈਗੇ ਆ। ਤੇ ਸਾਨੂੰ ਬਸ ਇਹੀ ਹੈਗਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਨਸ਼ਾ ਤਿਆਗੀਏ, ਨਾ ਨਸ਼ਾ ਵੇਚੀਏ ਤੇ ਨਾ ਹੀ ਜਿਹੜਾ ਹੈਗਾ ਨਸ਼ਾ ਲੈਣਾ। ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਡੀਜੀ ਸਰ ਦੀ ਰਹਿਨੁਮਾਈ ਹੇਠ, ਜਿਹੜਾ ਇਕੱਲਾ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਸਾਨੂੰ ਪਹਿਲਾਂ ਸਾਡਾ ਫਰਜ਼ ਇਹੀ ਹੈ ਕਿ ਅਸੀਂ ਜਿਹੜਾ ਇਹ ਕੋਹੜ ਨੂੰ ਘਰੋਂ ਘਰੋਂ ਕੱਢੀਏ। ਉਹਦੇ 'ਚ ਜਿਹੜਾ ਸਾਰਿਆਂ ਦਾ ਸਾਥ ਚਾਹੀਦਾ, ਸਾਰਿਆਂ ਦੇ ਸਾਥ ਬਿਨਾਂ ਇਹ ਪੋਸੀਬਲ ਨਹੀਂ ਹੈਗਾ। ਇਹਦੇ 'ਚ ਇੱਕ ਇੱਕ ਬੰਦੇ ਨੂੰ ਆਪਣਾ ਰੋਲ ਪਲੇ ਕਰਨਾ ਹੈਗਾ। ਜਦੋਂ ਤੋਂ ਬੱਚਾ ਆਪਣਾ ਜਨਮ ਲੈਂਦਾ ਤਾਂ ਪੇਰੈਂਟਸ ਦਾ, ਪੇਰੈਂਟਸ ਤੋਂ ਬਾਅਦ ਸਕੂਲ ਦਾ, ਸਕੂਲ ਤੋਂ ਬਾਅਦ ਉਸ ਤੋਂ ਬਾਅਦ ਆਪ ਦੋਸਤ ਦਾ, ਤੁਹਾਡੇ ਰਿਸ਼ਤੇਦਾਰਾਂ ਦਾ ਤੇ ਆਲੇ ਦੁਆਲੇ ਜਿਹੜੇ ਸੱਜਣ ਹੈਗੇ ਆ, ਐਜੂਕੇਸ਼ਨਿਸਟ ਨੇ, ਹੈ ਨਾ, ਤੇ ਉਸ ਤੋਂ ਬਾਅਦ ਡਾਕਟਰਸ ਦਾ ਤੇ ਪੁਲਿਸ ਦਾ, ਇਹ ਸਾਰੇ ਕੰਬਾਈਨ ਮੈਂ ਕਹਿੰਦਾ ਇੱਕ ਪ੍ਰੋਸੈਸ ਆ, ਐਂਡ ਪ੍ਰੈਸ, ਜਿਹਤੋਂ ਬਿਨਾਂ ਕਿ ਆਪਾਂ ਅਧੂਰੇ ਹੈ। ਸੋ ਤੁਸੀਂ ਹੀ ਸਾਰਾ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਉੱਪਰ ਤੱਕ ਪਹੁੰਚਾਉਣਾ ਤੇ ਆਇਨਾ ਵੀ ਤੁਸੀਂ ਦਿਖਾਉਣਾ ਕਿੱਥੇ ਸੱਚ ਆ, ਕਿੱਥੇ ਕੀ ਹੋ ਰਿਹਾ ਹੈਗਾ। ਸੋ ਉਸ ਚੀਜ਼ ਨੂੰ ਜਿਹੜੀ ਹੈਗੀ ਆ ਅਸੀਂ ਪੁਲਿਸ ਪ੍ਰੈਸ ਮਿਲ ਕੇ ਬਹੁਤ ਹੀ ਜਿਹੜੇ ਹੈਗੇ ਆ ਇੱਕ ਦੂਜੇ ਨਾਲ ਮਿਲ ਕੇ ਇਹਨੂੰ ਆਪਾਂ ਜਿਹੜਾ ਸਫਲ ਬਣਾ ਰਹੇ ਹਾਂ। ਤੇ ਮੇਰੀ ਉਮੀਦ ਹੈ, ਮੈਂ ਸਾਰੇ ਫਾਜ਼ਿਲਕਾ ਜ਼ਿਲ੍ਹਾ ਇਹੀ ਬੇਨਤੀ ਕਰਦਾ ਕਿ ਨਸ਼ਾ ਜਿਹੜਾ ਹੈਗਾ ਆਪਾਂ ਤਿਆਗਣਾ, ਪਰ ਜਿਹੜਾ ਬੰਦਾ ਖਰਾਬ ਕਰਦਾ, ਨਸ਼ਾ ਦੀ ਸਮਗਲਿੰਗ ਕਰਦਾ ਤੇ ਉਸ ਤੋਂ ਬਾਅਦ ਬਦਮਾਸ਼ੀ ਵੀ ਕਰਦਾ, ਤਾਂ ਉਹ ਅਸੀਂ ਟੋਲਰੇਟ ਨਹੀਂ ਕਰਨ ਦੇਣੀ। ਇਸ ਚੀਜ਼ 'ਚ ਅਸੀਂ ਸਕਸ਼ਮ ਹਾਂ। ਜੇ ਸਾਡਾ ਸਟਾਫ ਦਾ ਸਾਡਾ ਬੰਦਾ ਵੀ ਖਰਾਬ ਕਰੂਗਾ, ਬਖਸ਼ਿਆ ਨਹੀਂ ਜਾਊਗਾ। ਤੇ ਕਦੇ ਵੀ ਕੋਈ ਇਨਫੋਰਮੇਸ਼ਨ ਆਊਗੀ, ਖੁੱਲ੍ਹੀ ਜੀ ਆਇਆਂ ਉਹਨੂੰ ਹੈਗਾ। ਸੋ ਅੱਜ ਦੀ ਜਿਹੜੀ ਇਸ ਮੁਹਿੰਮ ਦਾ ਡਿਮੋਲਿਸ਼ ਜਿਹੜਾ ਕੀਤਾ, ਸੋ ਇਹ ਫਾਜ਼ਿਲਕਾ ਵੱਲੋਂ ਜਿਹੜਾ ਹੈਗਾ ਚੌਥੀ ਡਿਮੋਲੀਸ਼ਨ ਹੋਈ ਹੈਗੀ, ਅਸੀਂ ਜਿਹੜੇ ਡਰੱਗ ਸਮਗਲਰਸ ਦਾ ਕੀਤਾ, ਤੇ ਇਹ ਜਿਹੜਾ ਡਿਮੋਲਿਸ਼ ਐਂ ਜਾਰੀ ਰਹੂਗੀ। ਜਿਹੜੇ ਵੀ ਕੋਈ ਡਰੱਗ ਸਮਗਲਰ।